ਬਾਈ ਮੇਰੀ ਬੇਨਤੀ ਹੈ, ਧੂਰਕੋਟ ਦੀ ਟੀਮ ਬਲਮ, ਤੁਹਾਡਾ ਮੈਚ ਹੈ ਵੀਰੇ। ਬਲਮ ਤੁਹਾਡਾ ਮੈਚ ਹੈ।
ਬਲਮ ਗੱਗੀ ਬੁਲਾਉਂਦਾ
ਧੂਰਕੋਟ ਦੀ ਟੀਮ ਦੇ ਵਿੱਚ ਸੁਰਖਪੁਰੀਏ ਯੋਧੇ ਨੇ ਖੇਡਣਾ ਸੀ, ਉਹਦਾ ਫੋਨ ਨਹੀਂ ਲੱਗ ਰਿਹਾ। ਜੇ ਮੇਰਾ ਵੀਰੋ ਆਵਾਜ਼ ਸੁਣ ਰਿਹਾ ਤੇ ਪੰਜਾਂ ਮਿੰਟਾਂ ਦੋ ਮਿੰਟਾਂ 'ਚ ਗਰਾਊਂਡ 'ਚ ਆ ਜੇ ਜਾਂ ਸਾਨੂੰ ਕਾਲ ਕਰ ਲੈ। ਨਹੀਂ ਵੀਰੇ, ਜ਼ਬਾਨ ਕਰਕੇ ਯਾਰ ਇਦਾਂ ਨਾ ਕਰਿਆ ਕਰੋ, ਬਾਅਦ 'ਚ ਪਲੇਅਰ ਫੋਨ ਬੰਦ ਕਰ ਲੈਂਦੇ ਆ, ਕੋਈ ਗੱਲਾਂ 'ਚੋਂ ਗੱਲ ਆ। ਪਹਿਲਾਂ ਹਾਂ ਹੀ ਨਾ ਕਰਿਆ ਕਰੋ ਯਾਰ, ਜਿਹਨੇ ਖੇਡਣਾ ਹਾਂ ਕਰਿਆ ਕਰੋ, ਨਹੀਂ ਨਾ ਕਰਿਆ ਕਰੋ। ਆ ਸੱਤ ਅੱਠ ਲੱਖ ਸੱਤ ਅੱਠ ਲੱਖ ਰੁਪਈਆ ਦੇ ਦੇਣਾ ਕਿਰਾਏ ਦਾ। ਨਹੀਂ ਅਗਲੇ ਸਾਲ ਅਸੀਂ ਇੱਕ ਬਾਹਰੋਂ ਰੱਖ ਕੇ ਦੋਨੇ ਦਿਨ ਸੋਲਾਂ ਤੇ ਸਤਾਰਾਂ ਨਰੋਲ ਹੀ ਚੱਲੂਗੀ। ਠੀਕ ਆ ਤਾਂ ਤਾੜੀ ਮਾਰ ਦਿਓ ਬਸ। ਅਗਲੇ ਸਾਲ ਕਮੇਟੀ ਨੂੰ ਮਨਜ਼ੂਰ ਆ, ਕਮੇਟੀ ਨੂੰ ਮਨਜ਼ੂਰ ਆ। ਅਗਲੇ ਸਾਲ ਸੋਲਾਂ ਤੇ ਸਤਾਰਾਂ ਇੱਕ ਬਾਹਰੋਂ ਰੱਖ ਕੇ ਨਵੇਂ ਮੁੰਡਿਆਂ ਨੂੰ ਕਿਰਾਇਆ ਦਿਆ ਕਰਾਂਗੇ। ਜਿਹੜਾ ਪਹਿਲਾ ਰਾਉਂਡ ਹਾਰੂ ਤਿੰਨ ਹਜ਼ਾਰ, ਦੂਜਾ ਪੰਜ ਹਜ਼ਾਰ, ਤੀਜਾ ਸੱਤ ਹਜ਼ਾਰ। ਜਿਹੜੀ ਟੀਮ ਬਣਾਉਣਾ ਚਾਹੁੰਦੀ ਹੈ welcome ਆ, ਭਾਵੇਂ ਸੌ ਟੀਮ ਆ ਜਾ ਕਰੇ। ਆ ਸ਼ਰਨੇ ਉਹਨਾਂ ਨੇ ਇੱਕ ਜ਼ਬਾਨ ਤੇ ਆਏ ਯਾਰ, ਵੀਰ ਬਣ ਕੇ ਪਲੇਅਰੋ, ਕਬੱਡੀ ਆਖਰੀ ਸਾਹਾਂ ਤੇ ਹੈ, ਨਾ ਕਰਿਆ ਕਰੋ ਇਦਾਂ।
ਬਾਈ ਖੁਸ਼ ਆ ਤਾਂ ਤਾੜੀ ਮਾਰ ਦੋ ਯਾਰ। ਡੇਢ ਮਹੀਨਾ ਹੋ ਗਿਆ ਭਾਵਾਂ ਨੂੰ।
ਗਹਿਲਾ ਗਹਿਲਾ ਇੱਕ ਮਿੰਟ ਬਿੱਟੂ, ਗਹਿਲਾ ਦਾ ਕਵਾਲ ਕਿੱਥੇ ਆ ਬਾਈ? ਆ ਗਿਆ, ਆ ਗਿਆ। ਮੇਰੀ ਬੇਨਤੀ ਆ, ਸਾਰੀਆਂ ਟੀਮਾਂ ਫੋਨ ਕਰੀ ਜਾਂਦੀਆਂ, ਸਾਡਾ ਮੈਚ ਪਿੱਛੇ ਕਰਦੇ, ਸਾਡਾ ਮੈਚ ਪਿੱਛੇ ਕਰਦੇ। ਟੀਮਾਂ ਤਾਂ ਵੀਹ ਹਜ਼ਾਰ ਕਿਹਦਾ ਕਿਹਦਾ ਕਰਾਂਗੇ? ਵੀਹ ਤਾਂ ਟੀਮਾਂ ਗਈਆਂ, ਚਾਰ ਵੱਜ ਗਏ ਆ, ਸੱਤ ਵਜੇ ਅਸੀਂ ਫਾਈਨਲ ਕਰਾਉਣਾ ਬਾਈ, ਸੱਤ ਵਜੇ ਹੀ ਕਰਾਉਣਾ, ਭਾਵੇਂ ਪੰਜ ਪੰਜ ਰੇਟਾਂ ਦਿਓ ਯਾਰ। ਆਹ ਸਾਲ ਅਗਲੇ ਸਾਲ ਬਸ ਇੱਕ ਵਾਰ ਨਰੋਲ ਹੋਇਆ ਕਰੂਗੀ। ਸਾਦਾ ਯਾਰ ਸੱਤ ਮਿੰਟਾਂ ਚਾਰ ਮਹੀਨੇ ਹੋ ਗਏ ਮਿੰਨਤਾਂ ਕਰੀ ਜਾਂਦੇ ਆ ਬਾਈ, ਪਰਚੀ ਕਟਾ ਲਓ, ਪਰਚੀ ਕਟਾ ਲਓ ਯਾਰ, ਆਹੀ ਕੁਛ ਦੇਖਣਾ ਅਸੀਂ ਫਿਰ ਰਹਿਣ ਦਿਆ ਕਰਾਂਗੇ।
ਸਹੀ ਹੈ ਗੱਗੀ। ਬਾਈ ਇੱਕ ਵਾਰੀ ਤਾੜੀਆਂ ਮਾਰ ਦੋ ਯਾਰ ਸਾਰੇ।
ਮੇਲਾ ਸਾਡਾ ਲੋਕ ਇਕੱਠ ਕਰਨ ਨੂੰ ਪਲੇਅਰ ਸਾਦੇ ਸਾਦੇ ਇਕੱਠ ਉਦਾਂ ਹੀ ਬਹੁਤ ਹੋ ਜਾਂਦਾ। ਤਾੜੀ ਮਾਰ ਦਿਓ ਜੇ ਏਦਾਂ ਹੀ ਇਕੱਠ ਕਰਦੇ ਰਹੋਗੇ, ਬਾਕੀ ਮੇਲੇ ਤੇ ਇੱਕ ਵਾਰ ਨਰੋਲ ਕਰਾਇਆ ਕਰਾਂਗੇ ਹਰ ਸਾਲ। ਆਜੋ ਬਾਈ।
ਗੱਗੀ ਫੈਸਲਾ, ਇੱਕੋ ਮਿੰਟ ਵੀਰੇ, ਗੱਗੀ ਫੈਸਲਾ ਕਰ ਦੋ ਵੀ ਜਿਹੜੀ ਟੀਮ ਗਰਾਊਂਡ 'ਤੇ ਟਾਈਮ ਸਿਰ ਨਹੀਂ ਆਉਂਦੀ ਤੇ ਉਹ ਫੈਸਲਾ ਕਰ ਦੋ ਵੀ ਆਪਾਂ ਦਰਸ਼ਕਾਂ ਦਾ।
ਆ ਜਾ ਵੀ।